ਸਟੀਲ ਦੇ ਖੋਲ ਕੇ ਦੇਖਦੇ ਆ ਹੁਣ ਕਿੱਦਾਂ ਦੇ ਨਿਕਲਦੇ ਆ ਵਿੱਚੋਂ। ਹਾਏ, ਥੱਕ ਗਈ ਮੈਂ, ਇੱਥੇ ਰੱਖ ਦਵਾਂ। ਓ ਮਾਈ ਗॉड, ਖੋਲੀਏ ਇਹਨੂੰ।
ਖੋਲੋ, ਦੱਸ ਖੋਲਣ ਨੀ ਲਿਆਂਦਾ ਆ।
ਆਹ, ਮੈਂ ਹੁਣ ਸਾਹ ਲੈ ਲਵਾਂ ਪਹਿਲਾਂ, ਮੈਂ ਪਹਿਲਾਂ ਚੱਕ ਕੇ ਲਿਆਂਦੇ।
ਇੰਨਾ ਭਾਰਾ।
ਲਓ ਜੀ, ਮੈਂ ਹਨਾ ਆਰਡਰ ਤੇ ਹਨਾ ਭਾਂਡੇ ਮੰਗਵਾਏ ਸੀਗੇ ਸਟੀਲ ਦੇ। ਹੁਣ ਇਹਨੂੰ ਪਹਿਲਾਂ ਮੈਂ ਖੋਲ ਕੇ ਦੇਖਦੀ ਆ ਤੇ ਇਹਨਾਂ ਦਾ ਰੇਟ ਵੀ ਤੁਹਾਨੂੰ ਮੈਂ ਦੱਸੂਗੀ ਵੀ ਵਧੀਆ ਲੱਗੇ ਮੈਨੂੰ ਕਿ ਨਹੀਂ ਲੱਗੇ ਹੈਗੇ। ਬਾਕੀ ਪਹਿਲਾਂ ਮੈਂ ਖੋਲ ਕੇ ਦੇਖ ਲਵਾਂ, ਬਾਕੀ ਗੱਲ ਤੁਹਾਡੇ ਨਾਲ ਬਾਅਦ ਚ ਕਰਦੀ ਆ। ਠੀਕ ਆ? ਯਾਰ ਕਿੱਧਰੋਂ ਖੁੱਲਣਾ ਇਹ?
ਉਹਦੇ ਵਿੱਚ ਹੀ ਹੋਣਾ।
ਓ
ਦੱਸ ਮੰਮਾ, ਕੈਂਚੀ ਕੀ ਕਰਨ ਨੂੰ ਰੱਖੀ ਨਾਲ?
ਮੰਮੀ ਕਿੱਥੇ ਗਈ? ਮੰਮੀ ਨੇ ਦਿਖਾਉਣੇ ਸੀ। ਇਹਦੇ ਨਾਲ ਇੱਕ ਚੀਜ਼ ਮੈਨੂੰ ਫ੍ਰੀ ਵੀ ਮਿਲੀ ਆ, ਦੇਖਦੇ ਆ ਉਹ ਹੈਗੀ ਵਿੱਚ ਕਿ ਨਹੀਂ ਹੈਗੀ।
ਕਿਹੜੀ ਚੀਜ਼ ਆ?
ਪਹਿਲਾਂ ਦੇਖ ਤਾਂ ਲਵਾਂ ਵਿੱਚ ਨਿਕਲਦੀ ਵੀ ਆ ਕਿ ਨਹੀਂ। ਜੇ ਤਾਂ ਫਿਰ ਮੈਨੂੰ ਪਸੰਦ ਆ।
ਮੰਮਾ, ਉਹਨਾਂ ਕਰ ਲੋ।
ਓ ਯਾ, ਐਕਸਾਈਟਮੈਂਟ ਹੀ ਬਹੁਤ ਹੈ, ਕੀ ਕਰੀਏ। ਇਹ ਕਿਆ ਹੈ? ਓ ਮਾਈ ਗॉड, ਨਾਲ ਚਮਚੇ ਵੀ ਦਿੱਤੇ ਆ ਉਹਨਾਂ ਨੇ, ਉਹ ਨਾਲ ਸਪੈਚੂਲਾ ਵੀ ਆ।
ਲੈ ਦੱਸ, ਜੇ ਮੰਗਾਇਆ ਤਾਂ ਦੇਣੇ।
ਚਲੋ ਮੈਂ ਚਮਚੇ ਵੇਖਾਂ। ਇਹ ਹੈ ਮੇਰੀ ਕੜਾਹੀ। ਓਕੇ, ਓ ਮਾਈ ਗॉड। ਲਓ ਜੀ, ਇਹ ਹੈਗੇ ਆ
ਪੈਸੇ ਜ਼ਿਆਦਾ ਸੀਗੇ ਐਤਕੀ ਮੰਮਾ ਕੋਲ।
ਪੈਸਾ ਬਹੁਤ ਮੇਰੇ ਕੋਲ, ਮੈਂ ਕਹਿੰਦੀ ਪੈਸਾ ਇੰਨਾ ਵੀ ਮੇਰੇ ਕੋਲ ਟਿਕਦਾ ਹੀ ਨਹੀਂ ਪੈਸਾ, ਮੇਰੇ ਹੱਥ 'ਚ ਸੱਚੀ ਪੈਸਾ ਨਹੀਂ ਟਿਕਦਾ। ਇੰਨਾ ਪੈਸਾ ਤਾਂ ਵੀ ਅਸੀਂ ਗਰੀਬ ਆ ਜੀ। ਹੁਣ ਇੱਕ ਚੀਜ਼ ਹੋਰ ਆ, ਇਹ ਕਿਆ ਹੈ? ਸਾਰੀ ਕੱਲੀ ਕੱਲੀ ਚੀਜ਼ ਆਪਾਂ ਖੋਲ ਕੇ ਦੇਖਦੇ ਆ, ਠੀਕ ਆ? ਮੈਂ ਬਾਕੀ ਤੁਹਾਨੂੰ ਸਾਰੀਆਂ ਚੀਜ਼ਾਂ ਖੋਲ ਕੇ ਦਿਖਾਉਂਗੀ। ਆ ਹੈਗਾ ਕੁੱਕਰ, ਠੀਕ ਆ ਜੀ। ਓਕੇ, ਮੈਨੂੰ ਲੱਗਦਾ ਫਿੱਟ ਕਰਨੇ ਨੂੰ ਆ ਸਮਾਨ ਨਾਲ। ਤੇ ਤੁਸੀਂ ਮੈਨੂੰ ਦੱਸਣਾ ਕਮੈਂਟਾਂ ਦੇ ਵਿੱਚ ਵੀ ਇਹ ਸਾਰਾ ਸਮਾਨ ਜਿਹੜਾ ਹੈ ਨਾ ਸਟੀਲ ਦਾ ਆ ਤੇ ਇਹ ਕਿੰਨੀ ਕੁ ਰੇਂਜ ਦੇ ਵਿੱਚ ਹੋਊਗਾ, ਤੁਸੀਂ ਦੱਸਿਓ ਪਹਿਲਾਂ ਮੈਨੂੰ, ਠੀਕ ਆ ਜੀ। ਆ ਮੈਨੂੰ ਚੌਪਿੰਗ ਬੋਰਡ ਨਾਲ ਫ੍ਰੀ ਮਿਲਿਆ, ਵਧੀਆ ਹੈ ਨਾ ਸਟੀਲ ਦਾ, ਤੇ ਕੱਟਣ ਕੁੱਟਣ ਨੂੰ ਇੱਦਾਂ ਰੱਖ ਕੇ। ਇੱਕ ਆਹ ਨਾਲ ਫ੍ਰੀ ਮਿਲਿਆ, ਇੱਕ ਮੈਨੂੰ ਉਹ ਚਮਚੇ ਨਾਲ ਫ੍ਰੀ ਮਿਲੇ ਆ। ਯਾਰ ਕੈਂਚੀ ਕਿੱਥੇ ਰੱਖਤੀ ਮੈਂ? ਓਹੋ, ਮੇਰੀ ਕੈਂਚੀ ਗਵਾਚ ਗਈ। ਆਹ ਦੇ ਦੇਖਦੇ ਹੁਣ ਆਪਾਂ ਖੋਲ ਕੇ। ਚਮਚਿਆਂ ਦਾ ਸੈੱਟ ਤੇ ਆ ਦੋ ਚੀਜ਼ਾਂ ਨਾਲ ਫ੍ਰੀ ਆ ਇਹ ਮੈਨੂੰ।
ਬਾਕੀ ਤੁਹਾਨੂੰ ਸਾਰੇ ਭਾਂਡੇ ਵੀ ਮੈਂ ਖੋਲ ਕੇ ਦਿਖਾਉਂਗੀ। ਓ ਇੱਕ ਫੋਕ ਵਾਲੇ ਆ ਦੂਜੇ ਤੇ ਇੱਕ ਦੂਜੇ ਆ ਸਪੂਨ। ਕਿੰਨੇ ਕਿੰਨੇ ਆ? ਛੇ ਛੇ ਆ। ਵਾਹ, thank you ਜੀ, thank you. ਸਾਨੂੰ ਚਮਚੇ ਵੀ ਨਾਲ ਤੁਸੀਂ ਫ੍ਰੀ ਭੇਜ ਦਿੱਤੇ, ਬਾਰਾਂ ਚਮਚੇ ਤੇ ਆਹ ਚੌਪਿੰਗ ਬੋਰਡ। ਆ ਇਹਦੀ ਚੀਜ਼, ਆਹ ਚੀਜ਼ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਸੀਗੀ। ਹਾਂ, ਸੋਹਣਾ ਆ। ਠੀਕ ਆ ਜੀ, ਇਹ ਹੋ ਗਈਆਂ ਦੋ ਚੀਜ਼ਾਂ ਫ੍ਰੀ ਨਾਲ। ਹੁਣ ਬਾਕੀ ਤੁਹਾਨੂੰ ਇਹ ਕੁੱਕਰ ਦਿਖਾਉਂਦੇ ਆ। ਸਟੀਲ ਦਾ ਕੁੱਕਰ ਆ ਇਹ, ਹੈਵੀ ਆ, ਸੋਹਣਾ ਨਾ ਸੀ ਵੀ ਕੁੱਕਰ।
ਹੂੰ, ਸੋਹਣਾ।
ਦੇਖੋ ਵਿੱਚੋਂ ਵੀ ਹਨਾ। ਆਹ ਚੀਜ਼ ਦੀ ਮੈਨੂੰ ਲੋੜ ਸੀਗੀ ਉਦਾਂ। ਉਹ ਲੰਬਾ ਜਿਹਾ ਕੁੱਕਰ ਸਾਡਾ ਪਹਿਲਾਂ ਸਾਨੂੰ ਅੱਟੀਆਂ ਚੱਕ ਕੇ ਵਿੱਚ ਦੇਖਣਾ ਪੈਂਦਾ ਸੀਗਾ ਹਨਾ। ਮੰਮੀ ਵਾਲੇ ਕਹਿੰਦੇ ਵੀ, ਮੰਮੀ ਕਹਿੰਦੇ ਛੋਟਾ ਜਿਹਾ ਕੁੱਕਰ ਲਈ ਕੋਈ ਚੌੜਾ ਜਿਹਾ। ਹੁਣ ਮੰਮੀ ਆਪ ਪਤਾ ਨਹੀਂ ਕਿੱਧਰ ਨੂੰ ਚੱਲ ਗਿਆ, ਮੰਮੀ ਨੂੰ ਦਿਖਾਉਣੀਆਂ ਇਹ ਚੀਜ਼ਾਂ ਪਹਿਲਾਂ। ਆਪਾਂ ਤੁਹਾਨੂੰ ਸਾਰੇ ਹੁਣ ਕੱਲੇ ਕੱਲੇ ਭਾਂਡੇ ਖੋਲ ਕੇ ਵੀ ਦਿਖਾ ਦਿੰਨੇ ਆ, ਤੇ ਤੁਸੀਂ ਨਾ ਮੈਨੂੰ ਇਹਦਾ ਰੇਟ ਦੱਸਿਓ ਵੀ ਕਿੰਨਾ ਹੋਊਗਾ ਸਾਰੀਆਂ ਚੀਜ਼ਾਂ ਦਾ। ਠੀਕ ਹੈ ਜੀ। ਆ ਇੱਥੇ ਮੈਨੂੰ ਲੱਗਦਾ ਸੀਟੀ ਆ ਨਾਲ ਤੇ ਸਾਰਾ ਫਿੱਟ ਹੋਣਾ ਆ। ਆ ਹੈਗਾ ਇਹਦਾ ਢੱਕਣ, ਇਹਦਾ ਢੱਕਣ ਵੀ ਦਿਖਾਉਂਦੇ ਆ। ਪਹਿਲਾਂ ਵੀ ਸਾਰੇ ਜਾਣੇ ਦੱਸਿਓ ਕਿ ਮੈਂ ਲਏ ਕਿੱਥੋਂ ਆਏ, ਤੁਹਾਨੂੰ ਨੈਕਸਟ ਵਲੌਗ 'ਚ ਹੀ ਦੱਸੂੰਗੀ ਵੀ ਕਿੰਨੇ ਦੇ ਲਏ ਆ ਮੈਂ। ਤੇ ਜੇ ਪਹਿਲਾਂ ਮੈਨੂੰ ਲੱਗਾ ਹੈ ਨਾ ਵੀ ਹਾਂ ਜਿੰਨਾ ਤੁਸੀਂ ਕਿਹਾ ਹੋਇਆ ਉਹਦੇ ਨਾਲ ਮੈਂ ਸਸਤੇ ਹੀ ਲਏ ਆ, ਫੇਰ ਤਾਂ ਵੀ ਮੈਨੂੰ ਖੁਸ਼ੀ ਹੋਣੀ ਆ ਵੀ ਹਾਂ ਵੀ ਮੈਂ ਸਸਤੇ ਲਏ ਆ। ਜੇ ਤੁਸੀਂ ਕਿਹਾ ਤਾਂ ਨਹੀਂ ਨਹੀਂ ਮਹਿੰਗੇ ਲੈ ਲਏ, ਫਿਰ ਮੈਨੂੰ ਦੁੱਖ ਹੋਣਾ ਵੀ ਹਾਂ ਮੈਂ ਮਹਿੰਗੇ ਲੈ ਲਏ ਆ। ਪਰ ਮੈਨੂੰ ਦੱਸਿਓ ਤੁਸੀਂ।
ਤੁਸੀਂ ਕਿਹੜਾ ਉਹਨਾਂ ਨੂੰ ਰੇਟ ਦੱਸਿਆ ਜਿਹੜਾ ਤੁਹਾਨੂੰ ਮਹਿੰਗੇ ਸਸਤੇ ਦੱਸਣਾ ਜੀ।
ਨਹੀਂ, ਮੈਂ ਉਹਨਾਂ ਨੂੰ ਇਹ ਮੈਂ ਆਪਣੀ YouTube family ਨੂੰ ਇਹ ਕਿਹਾ ਵੀ ਤੁਸੀਂ ਮੈਨੂੰ ਦੱਸਿਓ ਵੀ ਇਹ ਇਹਦਾ ਕਿੰਨਾ ਕੁ ਰੇਟ ਹੋਊਗਾ ਤਿੰਨਾਂ ਭਾਂਡਿਆਂ ਦਾ। ਆਹ ਲਓ ਜੀ, ਇਹ ਇੱਦਾਂ ਲੱਗਣਾ। ਆਹ ਲਓ ਮੈਂ ਆਹ ਦੇਖ ਕੁੱਕਰ।
ਉਹ ਖੋਲਣ ਦਾ ਹੀ ਨਹੀਂ ਹੁੰਦਾ ਹੈਗਾ ਮੇਰੇ ਤੋਂ ਪਹਿਲਾਂ।
ਆਹੋ, ਉਹ ਤੁਹਾਡੇ ਤੋਂ ਖੋਲਦਾ ਹੀ ਨਹੀਂ ਹੁੰਦਾ ਸੀ। ਪਹਿਲਾਂ ਮੰਮੀ ਨੇ ਕਹਿਣਾ, ਮੰਮੀ ਨੇ ਕਹਿਣਾ ਮੈਨੂੰ ਕੁੱਕਰ ਖੋਲ ਕੇ ਦੇ। ਆ ਸੋਹਣਾ ਹੈ ਨਾ ਹੁਣ।
ਆਹੋ, ਸੋਹਣਾ।
ਲਓ ਜੀ, ਆਹ ਹੋ ਗਿਆ ਇੱਕ ਕੁੱਕਰ, ਆਹ ਹੋ ਗਿਆ ਚੌਲ ਚੂਲ ਬਣਾਉਣ ਨੂੰ, ਖੀਰ ਖੂਰ ਬਣਾਉਣ ਨੂੰ ਹਨਾ। ਆਹ ਦੇਖ, ਆਹ ਹੈਵੀ ਆ ਭਾਂਡੇ ਵੀ, ਇਹ ਨਹੀਂ ਵੀ ਹਲਕੇ ਆ, ਹੈਵੀ ਆ।
ਖੀਰ ਹੁਣ ਬਣਾਇਓ ਇਹ ਚ।
ਇਹ 'ਚ ਹੁਣ ਆਪਾਂ ਪਹਿਲਾਂ ਬਣਾਵਾਂਗੇ ਖੀਰ, ਮਿੱਠੀ ਚੀਜ਼ ਬਣਾਵਾਂਗੇ ਆਪਾਂ ਪਹਿਲਾਂ। ਕੁੱਕਰ 'ਚ ਤਾਂ ਮੇਰਾ ਦਿਲ ਕਰਦਾ ਮੈਂ ਏਦਾਂ ਹੀ ਦਾਲ ਬਣਾ ਦਵਾਂ, ਹੁਣ ਮੇਰੇ ਤੋਂ ਰਹਿ ਨਹੀਂ ਹੁੰਦਾ। ਹੁਣ ਦੂਜਾ ਕੁੱਕਰ ਮੈਂ ਕਿਹਾ ਕੀ ਕਰਨ ਨੂੰ ਦੇਖਣਾ, ਪਹਿਲਾਂ ਇੱਥੇ ਹੀ ਦੇਖਦੇ ਬਣਾ ਕੇ।
ਇਹ ਪੋਪਕੋਰਨ ਬਣ ਜਾਣੇ ਇਹ ਚ ਤਾਂ ਬੜੇ ਸੋਹਣੇ।
ਆਹ ਦੇਖੋ, ਕੱਚ ਦਾ ਢੱਕਣ ਆ ਉੱਪਰ। ਇਹ ਚ ਬਣੂਗੀ ਸਾਡੀ, ਪਹਿਲਾਂ ਆਪਾਂ ਇਹ ਚ ਬਣਾਵਾਂਗੇ ਖੀਰ। ਓਕੇ, ਇੱਕ ਇਹ ਚੀਜ਼ ਹੋ ਗਈ। ਹੁਣ ਤੁਹਾਨੂੰ ਕੜਾਹੀ ਦਿਖਾ ਦਵਾਂ ਸੱਚ, ਕੜਾਹੀ ਰਹਿ ਗਈ ਆਪਣੀ। ਯਾਰ ਮੈਂ ਉਹਦਾ ਨਾ ਆਰਡਰ ਤੇ Online ਭਾਂਡੇ ਮੰਗਵਾਏ ਆ, ਪਰ ਮੈਨੂੰ ਸਸਤੇ ਲੱਗੇ ਆ ਇਹ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਤਿੰਨਾਂ ਚੀਜ਼ਾਂ ਦੀ ਕਿੰਨੀ ਕੁ ਰੇਂਜ ਹੋਊਗੀ। ਉਹ ਦੋ ਨਾਲ ਚੀਜ਼ਾਂ ਮੈਨੂੰ ਚਮਚੇ ਤਾਂ ਉਹ ਫ੍ਰੀ ਮਿਲੇ ਆ। ਬਾਕੀ ਤੁਸੀਂ ਦੱਸਿਓ ਹਨਾ ਵੀ ਤਾਂ ਤੁਸੀਂ ਹੁਣ ਬੰਦੇ ਜਿਹੜੀਆਂ ਆਪਣੀਆਂ ਹਾਊਸ ਵਾਈਫ ਆ ਨਾ, ਸਾਰੇ ਖਰੀਦਦੇ ਹੀ ਰਹਿੰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੀ ਕਿੰਨੀ ਕੁ ਰੇਂਜ ਆ। ਵਾਓ, ਕੜਾਹੀ ਦੇਖ ਖੁੱਲੀ ਡੁੱਲੀ,
ਬੜੀ ਸੋਹਣੀ ਆ।
ਇਹ ਦੂਜੀ ਆ ਹਨਾ।
ਨੌਨ ਸਟਿਕੀ ਵਾਲੀ ਲੱਗਣ ਤਾਂ ਏਦਾਂ ਦੀ ਹੋਈ ਆ।
ਹਾਂ, ਉਹੀ ਆ ਵਿੱਚੋਂ। ਇਹਨੂੰ ਉਹ ਟਰਾਈ ਪਲਾਈ ਕਹਿੰਦੇ ਆ ਇਹ ਕੜਾਹੀ ਨੂੰ। ਇਹਦੇ ਵਿੱਚ ਆ ਆ ਵੀ ਨਾਲ ਸਾਨੂੰ ਫ੍ਰੀ ਮਿਲੇ ਆ ਦੋ ਕੜਛੀਆਂ।
ਦੋ।
ਇਸਕੋ ਐਸੇ ਇਸਮੇਂ ਬਣਾਏਂਗੇ। ਆ ਢੱਕਣ ਨਾਲ ਇਹਦੇ ਨਾਲ ਵੀ ਕੱਚ ਦਾ ਹੀ ਆ ਢੱਕਣ, ਕੱਚ ਦੇ ਢੱਕਣ ਆ, ਤਾਂ ਹੀ ਉਹਨਾਂ ਨੇ ਇੰਨੇ ਲਿਫਾਫੇ ਦੂਆ ਲਾਏ ਹੋਏ ਆ ਨਾਲ। ਆ ਲਓ ਜੀ, ਆ ਲਓ ਜੀ ਭਾਂਡੇ ਆਪਣੇ। ਹੁਣ ਵੀ ਤੁਸੀਂ ਦੱਸਿਓ ਵੀ ਆਹ ਤਿੰਨੇ ਹੀ ਚੀਜ਼ਾਂ ਕਿੰਨੀ ਕੁ ਰੇਂਜ ਲੱਗਦੀਆਂ ਤੁਹਾਨੂੰ, ਵੀ ਕਿੰਨੀ ਕੁ ਰੇਂਜ ਦੇ ਵਿੱਚ ਹੋਊਗੀਆਂ ਤਿੰਨੇ ਚੀਜ਼ਾਂ। ਕੁੱਕਰ ਆ ਜਿਹੜਾ ਆਪਣਾ ਤਸਲਾ ਜਿਹਾ ਜਿਹੜਾ ਹੁੰਦਾ ਆ ਉਹ, ਇਹਨੂੰ ਉਦਾਂ ਕੀ ਕਹਿੰਦੇ ਆ, ਮੈਨੂੰ ਨਾਮ ਚੇਤਾ ਭੁੱਲ ਗਿਆ ਇਹਦਾ। ਤੇ ਆਹ ਕੜਾਹੀ ਆਪਣੀ, ਠੀਕ ਆ ਜੀ।
ਪਤਾ ਨੀ।
ਤੇ ਕੁੱਕਰ ਹੈਗਾ ਆਪਣਾ ਇਹ ਪੰਜ ਲੀਟਰ ਦਾ, ਇਹ ਹੈਗਾ ਚੌੜਾ ਤੇ ਪੰਜ ਲੀਟਰ ਦਾ ਕੁੱਕਰ ਆ। ਤੇ ਆਪਣਾ ਤਸਲਾ ਵੀ ਚੌੜਾ ਆ, ਕੜਾਹੀ ਵੀ ਵਿੱਚੋਂ ਖੁੱਲੀ ਡੁੱਲੀ ਐ ਤਾਂ। ਮੰਮੀ ਆ, ਮੰਮੀ ਆ ਗਏ, ਮੰਮੀ ਆਇਓ,
ਦਾਦੀ ਮਾਂ ਆ ਗਈ। ਉਹ ਕੁੱਦਾ ਡੰਡਾ ਚੱਕਿਆ ਜਾਂ ਕਿਸੇ ਨੂੰ ਮਾਰਨ ਨੀ ਲੱਗੀ ਉਹਨੇ।
ਭਾਂਡੇ ਆ ਗਏ ਦੇਖ।
ਚੱਲ।
ਉਦਘਾਟਨ ਹੋ ਗਿਆ, ਉਦਘਾਟਨ ਆ ਗਿਆ। ਚਲੋ ਆ ਲੋ ਜੀ, ਆਹ ਨਾਲ ਦੋ ਚੀਜ਼ਾਂ ਫ੍ਰੀ ਆ, ਆਹ ਫ੍ਰੀ ਆ ਚੀਜ਼ ਆ।
ਤਾਂ ਪਾਪੇ ਨੇ ਪਤਾ ਨੀ।
ਦੇਖੋ ਤਾਂ ਭਾਂਡੇ ਸੋਹਣੇ ਆ ਮੰਮੀ। ਕੁੱਕਰ ਚੈੱਕ ਕਰੋ ਪਹਿਲਾਂ,
ਸੋਹਣੇ ਆ।
ਕੁੱਕਰ ਦੇਖੋ। ਇੱਧਰ ਨੂੰ ਹੋ ਜਾਓ, ਕੈਮਰਾ ਚੱਲਦਾ। ਏਦਾਂ ਨਹੀਂ ਖੁੱਲਣਾ ਇਹ, ਇਹ ਏਦਾਂ ਉੱਤੋਂ ਹੀ ਖੁੱਲਣਾ, ਏਦਾਂ ਹੀ ਘੁਮਾ ਕੇ ਏਦਾਂ ਹੀ ਲੱਗਣਾ, ਏਦਾਂ ਹੀ ਖੁੱਲਣਾ।
ਦਾਦੀ ਮਾਂ ਹੁਣ ਖੋਲ ਕੇ ਦੇਖ ਲੈ ਕਿੱਦਾਂ ਖੋਲਦਾ।
ਹਾਂ ਦੇ ਏਦਾਂ, ਹਾਂ ਏਦਾਂ ਚੱਕ ਲਓ ਤਾਂ ਨੂੰ, ਹਾਂ ਏਦਾਂ ਹੀ ਲੱਗਣਾ ਇਹ ਘੁਮਾ ਕੇ। ਇਹ ਦੂਜਾ ਨਹੀਂ ਹੈਗਾ ਵੀ ਜਿਹਨੂੰ ਆਪਾਂ ਏਦਾਂ ਘੁੱਟ ਕੇ ਹੈਂਡਲ ਜੇ ਇਹਨੂੰ ਖੋਲਦੇ ਆ। ਆਹ ਆਹ ਦੇ ਲੌਕ ਜਿਹੇ ਆ ਏਦਾਂ। ਹਾਂ, ਹੁਣ ਇਹਨੂੰ ਘੁਮਾ ਦੋ, ਲੈ ਲੱਗ ਗਿਆ। ਆਹ ਨਾਲ ਉਹਨਾਂ ਨੇ ਦਿੱਤਾ ਆ ਸਮਾਨ, ਲਾਉਂਦੇ ਆ।
ਵਧੀਆ ਆ। ਆਹ ਤਸਲਾ ਜਿਹਾ ਨਾਲ ਖੀਰ ਖੂਰ ਬਣਾਉਣ ਨੂੰ ਸੋਹਣਾ, ਚੌਲ ਚੂਲ ਬਣਾਉਣ ਨੂੰ ਹਨਾ। ਆਹ ਕੜਾਹੀ ਆ, ਕੜਾਹੀ ਵੀ ਸੋਹਣੀ ਖੁੱਲੀ ਡੁੱਲੀ ਹਨਾ। ਨਾਲ ਆਹ ਦੋ ਕੜਛੀਆਂ ਉਹਨਾਂ ਨੇ ਭੇਜੀਆਂ ਫ੍ਰੀ। ਆਹ ਨਾਲ ਚਮਚਿਆਂ ਦਾ ਸੈੱਟ ਫ੍ਰੀ, ਛੇ ਚਮਚੇ ਦੂਜੇ ਆ, ਛੇ ਆ ਦੂਜੇ ਸੇਵੀਆਂ ਦੇ ਖਾਣ ਵਾਲੇ।
ਵਧੀਆ ਆ।
ਇੱਕ ਆਹ ਚੀਜ਼ ਉਹਨਾਂ ਨੇ ਭੇਜੀ ਨਾਲ ਫ੍ਰੀ। ਇੱਥੇ ਆਪਾਂ ਉਹ ਕੋਈ ਵੀ ਸਬਜ਼ੀ ਸੁਬਜ਼ੀ ਰੱਖ ਕੇ ਏਦਾਂ ਏਦਾਂ ਕੱਟ ਸਕਦੇ ਆ। ਜਿੱਦਾਂ ਉਹ ਆਪਣੇ ਲੱਕੜ ਦਾ ਲਿਆਂਦਾ ਆ, ਮੈਂ ਇਹ ਸਟੀਲ ਦਾ ਆ। ਸੋਹਣੇ ਲੱਗੇ ਭਾਂਡੇ ਵੀ? ਸਾਰੇ ਜਾਣੇ ਦੱਸਿਓ ਸੋਹਣੇ ਲੱਗੇ?
ਬਹੁਤ ਸੋਹਣੇ ਭਾਈ, ਬਹੁਤ ਸੋਹਣੇ ਜਾਂ ਤੂੰ ਮੰਗਾਏ ਆ, ਸੋਹਣੇ ਆ, ਸੋਹਣੇ ਲੱਗਦੇ ਆ।
ਹੁਣ ਤਾਂ ਹੁਣ ਮੈਨੂੰ ਸਾਰੇ ਜਾਣੇ ਦੱਸਿਓ ਵੀ ਤੁਹਾਨੂੰ ਇਹ ਕਿੰਨੀ ਕੁ ਰੇਂਜ ਦੇ ਵਿੱਚ ਲੱਗਦੀਆਂ ਤਿੰਨੇ ਹੀ ਚੀਜ਼ਾਂ। ਆਹ ਚੀਜ਼ਾਂ ਨੂੰ ਬਾਹਰ ਕੱਢ ਕੇ, ਇਹ ਤਾਂ ਚਲੋ ਨਾਲ ਫ੍ਰੀ ਆ। ਤੇ ਫੇਰ ਮੈਨੂੰ ਸਾਰੇ ਜਾਣੇ ਦੱਸਿਓ, ਫਿਰ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਦਾ ਰੇਟ ਦੱਸੂਗੀ ਭਾਂਡਿਆਂ ਦਾ, ਠੀਕ ਆ ਜੀ, ਵੀ ਇਹ ਮੈਨੂੰ ਕਿੰਨੀ ਕੁ ਰੇਂਜ ਦੇ ਵਿੱਚ ਪਏ ਆ ਤਿੰਨੇ ਭਾਂਡੇ Online ਮੰਗਵਾਏ ਆ, ਤਾਂ ਕਿੱਥੋਂ ਮੈਂ ਮੰਗਵਾਏ ਤੁਹਾਨੂੰ ਉਹ ਵੀ ਦੱਸੂਗੀ। ਓਕੇ ਜੀ।
ਤੂੰ ਵੀ ਦੱਸ ਕਿੰਨੇ।
ਮੈਨੂੰ ਤਾਂ ਪਤਾ ਨਹੀਂ ਏਦਾਂ ਹੁਣ।
ਸਿੰਮੀ ਸਿੰਮੀ ਨੂੰ ਨਹੀਂ ਦੱਸਣਾ ਆਪਾਂ। ਆਹ ਵਧੀਆ, ਆਹ ਹਲੇ ਮੈਂ ਚਮਚੇ ਸੋਚਦੀ ਕੀ ਆ।
ਕਿਉਂ ਸਿੰਮੀ ਨੂੰ ਕਿਉਂ ਨਹੀਂ ਦੱਸਣਾ? ਨਹੀਂ, ਪਹਿਲਾਂ ਮੈਨੂੰ ਦੱਸ, ਸਿੰਮੀ ਨੂੰ ਕਿਉਂ ਨਹੀਂ ਦੱਸਣਾ?
ਸਿੰਮੀ ਰੌਲਾ ਬਹੁਤ ਪਾਉਂਦੀ ਆ,
ਹਾਏ, ਮੈਂ ਤਾਂ ਰੌਲਾ ਪਾਉਂਦੀ ਨਹੀਂ ਕਿਸੇ ਗੱਲ ਦਾ, ਕਿੰਨੇ ਤੇਜ਼ ਆ।
ਜਿੰਨਾ ਸਿੰਮੀ ਦਾ ਘਰ ਚ ਰੌਲਾ ਉਨਾ ਕਿਸੇ ਦਾ ਹੁੰਦਾ ਨਹੀਂ ਆ।
ਹਮ, ਰੌਣਕ ਹੁੰਦੀ, ਉਹ ਰੌਲਾ ਨਹੀਂ ਹੁੰਦਾ।
ਮੈਨੂੰ ਪਸੰਦ ਆਏ।
ਬਹੁਤ ਵਧੀਆ ਹੈ, ਮੈਂ ਹੈਗੇ ਪਤਾ ਨੀ ਕਿੰਨੇ ਕਿੰਨੇ।
ਉਹ ਕੋਈ ਨਹੀਂ, ਆਪਾਂ ਹੁਣ ਨੈਕਸਟ ਵੀਡੀਓ 'ਚ ਦੱਸਾਂਗੇ ਇਹਨਾਂ ਨੂੰ, ਠੀਕ ਆ ਜੀ।
ਹਾਂ ਹਾਂ।
ਤੇ ਕਿੱਥੋਂ ਮੰਗਵਾਏ ਤੁਹਾਨੂੰ ਉਹ ਵੀ ਦੱਸਾਂਗੇ। ਪਹਿਲਾਂ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਕਿੰਨੀ ਕੁ ਰੇਂਜ ਲੱਗਦੀ ਆ। ਆ ਵੀ ਭਾਰੇ ਵੀ ਉਹ ਵੀ ਚੱਕ ਕੇ ਦੇਖੋ।
ਆ ਪਰ ਹੁਣ ਉਹਦਾ ਪੱਕਾ ਆ, ਉਹ ਪਰ ਆਹੋ, ਆਰੇ ਭਾਈ ਹੱਥ ਨਾਲ ਤੇ ਚੱਕ ਹੁੰਦਾ।
ਆਹੋ ਲੈ, ਮੰਮੀ ਉਹ ਚੱਕ ਨਹੀਂ ਹੁੰਦਾ, ਹਾਂ ਵੀ ਭਾਰਾ ਆ। ਇੱਕ ਹੱਥ ਨਾਲ ਹੀ ਮੰਮੀ ਉਹ ਚੱਕ ਹੁੰਦਾ। ਆ ਵੀ ਦੇਖੋ, ਆ
ਆਰੇ ਕੁੰਡੇ ਕਿੱਥੇ ਮੋਟੇ ਆ।
ਆਹੋ ਦੇਖੋ ਚੱਕ ਕੇ ਕੜਾਹੀ, ਭਾਰੀਆਂ ਆ ਨਾ।
ਠੀਕ ਆ, ਆ ਮੂੰਹ ਪਰ ਇਹ ਤਾਂ ਕੌਲੀ ਆ ਨਾ ਨਾਲ।
ਆਹੋ ਆਹ ਦੇਖੋ, ਹੂੰ ਭਾਰੇ ਆ ਭਾਂਡੇ।
ਸੋਹਣੇ ਆ।
ਇਹ ਨੀ ਵੀ ਆਪਾਂ Online ਮੰਗਵਾਏ ਆ ਤਾਂ ਹਲਕੇ ਆ, ਹਲਕੇ ਨਹੀਂ ਹੈਗੇ, ਭਾਰੇ ਆ। ਚਲੋ ਦੇ ਕੇ ਗਏ,
ਦੇ ਕੇ ਗਏ ਹੁਣ? ਅੱਛਾ, ਇੰਨੇ ਭਾਂਡੇ ਕਿੱਦਾਂ ਚੱਕ ਲਿਆਂਦੇ ਉਹ ਏਡੀ ਦੂਰ?
ਉਹ ਗੱਡੀ ਚ ਆਏ ਉਹ ਸੀਗੇ ਦੇਣ, ਟੈਂਪੂ ਜੇ ਚ।
ਅੱਛਾ।
ਪਹਿਲਾਂ ਦੁੱਧ ਵਾਲੀ ਦਾ ਹੁੰਦਾ ਵੀ ਮੈਨੂੰ ਦੱਸਿਓ ਵੀ ਭਾਂਡਿਆਂ 'ਚ ਪਹਿਲਾਂ ਦੁੱਧ ਵਾਲੀ ਦਾ। ਮੰਮੀ ਕਹਿੰਦੀ ਪਹਿਲਾਂ ਦੁੱਧ
ਉਹ ਜਦੋਂ ਖੀਰ ਬਣਾ ਲਈ, ਦੁੱਧ ਵਾਲਿਆ, ਇੱਕ ਹੀ ਗੱਲ ਹੋ ਗਈ।
ਨਹੀਂ, ਖੀਰ ਆਪਾਂ ਇਹ 'ਚ ਬਣਾਵਾਂਗੇ।
ਫੜੋ ਆ, ਮੈਂ ਕਰਾਂ।
ਓਕੇ ਕਰੋ। ਹਾਂ ਲਓ,
ਬਾਰ ਬਾਰ।
ਹਾਂ ਦੇ ਦੋ। ਲਓ ਵੀ ਚੈੱਕ ਕਰੋ ਇੱਕ ਵਾਰੀ, ਆ ਕੜਾਹੀ, ਕੁੱਕਰ, ये लो, ये हमारी शक्लें भी इसमें दिख दिख रही हैं, <laughs> दिख रही हैं।
ਮੈਂ ਦੇਖਿਆ।
ਓਕੇ ਜੀ, ਠੀਕ ਆ ਜੀ। ਲਓ ਜੀ, ਹੁਣ ਸਾਨੂੰ ਨਾ ਤੁਹਾਡੇ ਕਮੈਂਟਾਂ ਦੀ ਵੇਟ ਰਹੂਗੀ, ਠੀਕ ਆ ਜੀ। ਫੇਰ ਵੀ ਜਿੱਦਾਂ ਵੀ ਤੁਹਾਨੂੰ ਲੱਗਾ, ਜਿੰਨਾ ਕੁ ਵੀ ਅੰਦਾਜ਼ਾ ਲੱਗਾ, ਤੁਸੀਂ ਸਾਰੇ ਜਣੇ ਪਲੀਜ਼ ਜਰੂਰ ਕਮੈਂਟ ਕਰਿਓ। ਤੇ ਜੇ ਭਾਂਡੇ ਸੋਹਣੇ ਲੱਗੇ ਤਾਂ ਵੀ ਦੱਸਿਓ, ਤੇ ਕਿੰਨੇ ਕੁ ਰੇਂਜ ਦੇ ਵਿੱਚ ਹੋਗੇ ਤਾਂ ਵੀ ਦੱਸਿਓ। ਤੇ ਫੇਰ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ ਇਹਨਾਂ ਦਾ ਰੇਟ।
ਤੇ ਨਾਲੇ ਦੱਸਾਂਗੇ ਵੀ ਕਿੱਥੋਂ ਆਰਡਰ ਕੀਤੇ ਆ, ਕਿਹੜੇ ਆਪਾਂ ਪੇਜ ਤੋਂ ਮੰਗਾਏ ਆ। ਭਾਂਡੇ ਬਹੁਤ ਸੋਹਣੇ ਹੈਵੀ ਆ, ਤੇ ਤੁਹਾਨੂੰ ਆਪਾਂ ਸਾਰਾ ਦੱਸਾਂਗੇ ਅਗਲੀ ਵੀਡੀਓ 'ਚ ਡਿਟੇਲ 'ਚ। ਤੇ ਮਿਲਦੇ ਆ ਜੀ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ। ਹੁਣ ਆਪਾਂ ਪਹਿਲਾਂ ਇਹਨਾਂ 'ਚ ਕੁਛ ਨਾ ਕੁਛ ਬਣਾ ਕੇ ਦੇਖ ਲਈਏ, ਠੀਕ ਆ ਜੀ। ਤੇ ਹੁਣ ਮੇਰੀਆਂ ਤੁਸੀਂ ਨਵੀਆਂ ਨਵੀਆਂ ਰੈਸਿਪੀਆਂ ਵੀ ਦੇਖਿਆ ਕਰੋਗੇ ਨਵੇਂ ਭਾਂਡਿਆਂ ਦੇ ਵਿੱਚ। ਨਹੀਂ ਤਾਂ ਮੇਰੇ ਸਾਰੇ ਜਾਣੇ ਕਹਿੰਦੇ ਹੁੰਦੇ ਸੀ, ਜਿਹੜੀ ਮੇਰੀ ਇੱਕ ਨਾਨ ਸਟਿਕੀ ਕੜਾਹੀ ਆ ਨਾ, ਉਹਦਾ ਜਿਹੜਾ ਵਿੱਚ ਬਲੈਕ ਜਿਹਾ ਹੁੰਦਾ ਆ, ਉਹ ਸਾਰਾ ਉਤਰ ਗਿਆ ਆ। ਉਹ ਦੇਖਣ ਨੂੰ ਇਦਾਂ ਲੱਗਦਾ ਵੀ ਪਤਾ ਨਹੀਂ ਕਿੰਨੀ ਪੁਰਾਣੀ ਕੜਾਹੀ ਆ, ਵੀ ਖਰੇ ਪਤਾ ਨਹੀਂ ਇਹ ਸਾਫ਼ ਨਹੀਂ ਕਰਦੀ ਹੈਗੀ, ਬਟ ਉਹਦਾ ਕਲਰ ਹੀ ਇਦਾਂ ਦਾ ਆ। ਤੇ ਲਓ ਜੀ, ਹੁਣ ਕੜਾਹੀ ਮੇਰੀ ਨਵੀਂ ਆ ਗਈ ਆ। ਹੁਣ ਤੁਸੀਂ ਕਹਿਣ ਵਾਲੇ ਨਹੀਂ ਹੈਗੇ ਵੀ ਕੜਾਹੀ ਇਹਦੀ ਵਧੀਆ ਨਹੀਂ ਹੈਗੀ। ਹੁਣ ਉਹ ਕੜਾਹੀ ਮੇਰੀ ਵਿਚਾਰੀ ਰਹਿ ਗਈ ਇੱਕ ਪਾਸੇ, ਉੱਤੇ ਆਪਾਂ ਹੁਣ ਘਰ ਲਈ ਯੂਜ਼ ਕਰਨ ਨੂੰ ਰੱਖ ਲੈਣੀ ਆ। ਇਹਦੇ 'ਚ ਆਪਾਂ ਬਣਾਇਆ ਕਰਾਂਗੇ ਨਵੀਆਂ ਨਵੀਆਂ ਰੈਸਿਪੀਆਂ। ਤੇ ਮਿਲਦੇ ਆ ਜੀ ਆਪਾਂ ਤੁਹਾਨੂੰ ਹੁਣ ਨੈਕਸਟ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।